ਪਠਾਨਕੋਟ ਲੱਭੇ ਬੱਟੀ। ਆਪਣੀ ਦਵਾਈ, ਆਪਣੇ ਘਰ ਦਾ ਖਰਚਾ ਚਲਾਉਂਦਾ ਹੈ। ਇਸ ਗਰੀਬ ਭਰਾ ਲਈ ਆਪਾਂ ਵੱਧ ਚੜ੍ਹ ਕੇ ਸਪੋਰਟ ਕਰਨੀ ਹੈ। ਹਾਂਜੀ ਮੇਚੀ ਪਹਿਲਵਾਨ ਜੀ, ਬਹੁਤ ਬਹੁਤ ਧੰਨਵਾਦ ਕਿ बनाने वाले ने कमी ना की ये।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਪਹੁੰਚੇ ਹਾਂ ਭੋਏ ਹਲਕੇ ਦਾ ਪਿੰਡ ਹੈਗਾ ਡੇਹਰੀਵਾਲ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਛਿੰਝ ਮੇਲਾ ਵੱਡਾ ਕਰਵਾਇਆ ਜਾ ਰਿਹਾ, ਜਿੱਥੇ ਦੂਰ ਦੂਰ ਤੋਂ ਜਿਹੜੇ ਪਹਿਲਵਾਨ ਆਉਂਦੇ ਨੇ ਤੇ ਆਪਣੀ ਕੁਸ਼ਤੀ ਦਾ ਜ਼ੋਰ ਦਿਖਾਉਂਦੇ ਨੇ। ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਮੁੱਖ ਮਹਿਮਾਨ ਵਜੋਂ ਇਸ ਛਿੰਝ ਮੇਲੇ ਵਿੱਚ ਪਹੁੰਚੇ ਨੇ। ਉਹਨਾਂ ਨੇ ਜਿੱਥੇ ਯੂਥ ਨੂੰ ਖੇਡਾਂ ਪ੍ਰਤੀ ਜਾਗਰੂਕ ਕੀਤਾ, ਉੱਥੇ ਨਸ਼ਿਆਂ ਤੋਂ ਦੂਰ ਰਹਿਣ ਦਾ ਸੰਦੇਸ਼ ਵੀ ਦਿੱਤਾ। ਗੱਲਬਾਤ ਸੁਣਾਉਂਦੇ ਉਹਨਾਂ ਨਾਲ ਕੀਤੀ ਹੋਈ ਕੀ ਸੰਦੇਸ਼ ਆ ਉਹਨਾਂ ਦਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਮੇਲੇ 'ਚ ਪਹੁੰਚੀ ਹੋ, ਕੀ ਯੂਥ ਨੂੰ ਮੈਸੇਜ ਹੈਗਾ ਡੇਹਰੀਵਾਲ ਦਾ?
ਦੇਖੋ, ਬੜੀ ਖੁਸ਼ੀ ਦੀ ਗੱਲ ਹੈ ਵੀ ਡੇਹਰੀਵਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛਿੰਝ ਮੇਲਾ ਕਰਾਇਆ ਜਾ ਰਿਹਾ। ਮੇਰੀ ਬਾਬੇ ਨਾਨਕ ਅੱਗੇ ਪ੍ਰਾਰਥਨਾ ਹੈ, ਬਾਬੇ ਨਾਨਕ ਦਾ ਜਿਹੜੀ ਸਾਡੀ ਮੈਨੇਜਮੈਂਟ ਕਮੇਟੀ ਹੈ, ਇਹਨਾਂ ਦੇ ਉੱਤੇ ਮਿਹਰ ਭਰੇ ਹੱਥ ਰਵੇ, ਇਹ ਸਾਰੀ ਕਮੇਟੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਔਰ ਖਾਸ ਤੌਰ ਦੇ ਉੱਤੇ ਜਿਹੜਾ ਵੀ ਸਾਡਾ ਡੇਹਰੀਵਾਲ ਪੰਡਤਾਂ ਦੀ ਕੋਠੀ, ਇਹ ਛਿੰਝਾਂ ਕਰਾਉਣੀਆਂ ਇਹ ਕੋਈ ਛੋਟਾ ਕੰਮ ਨਹੀਂ, ਸਾਰੇ ਪਿੰਡ ਦਾ ਸਾਰੇ ਲੋਕਾਂ ਦਾ ਸਹਿਯੋਗ ਹੁੰਦਾ ਤੇ ਫਿਰ ਛਿੰਝਾਂ ਕਰਾਈ ਜਾਂਦੀ ਹੈ। ਤੇ ਖਾਸ ਤੌਰ ਦੇ ਉੱਤੇ ਜਿੰਨੇ ਵੀ ਸਾਡੇ ਖਿਡਾਰੀ ਆਏ ਨੇ, ਉਹਨਾਂ ਨੂੰ ਮੇਰਾ ਆਪਣੇ ਵੱਲੋਂ ਸੰਦੇਸ਼ ਹੈ, ਖੇਡਣਾ ਵੀ ਜ਼ਰੂਰੀ, ਪੜ੍ਹਨਾ ਵੀ ਜ਼ਰੂਰੀ ਤੇ ਮਾਂ ਪਿਓ ਦੀ ਸੇਵਾ ਵੀ ਕਰਨਾ ਜ਼ਰੂਰੀ। ਔਰ ਖਾਸ ਤੌਰ 'ਤੇ ਜਿਹੜੇ ਸਾਡੇ ਸਾਥੀ ਦੰਗਲ ਕੁਸ਼ਤੀ ਲੜਦੇ ਆ, ਉਹਨਾਂ ਨੂੰ ਚਾਹੀਦਾ ਨਸ਼ਿਆਂ ਤੋਂ ਜਿਹੜੇ ਲੋਕੀ ਕਰਦੇ ਆ ਉਹਨਾਂ ਨੂੰ ਸਮਝਾ ਕੇ ਆਪਣੀ ਲਾਈਨ ਦੇ ਉੱਤੇ ਲਾ ਕੇ, ਔਰ ਜਿਹੜੇ ਬੱਚੇ ਆਪਣੀ ਸਿਹਤ ਠੀਕ ਰੱਖਦੇ ਆ, ਸਮਝਦੇ ਵੀ ਸਭ ਕੁਝ ਠੀਕ ਉਹਨਾਂ ਦਾ। ਤੇ ਇਸ ਕਰਕੇ ਮੇਰੀ ਸਾਰਿਆਂ ਅੱਗੇ ਬੇਨਤੀ ਹੈ ਵੀ ਅੱਜ ਦੇਸ਼ ਔਰ ਸੂਬੇ ਦੇ ਵਿੱਚ ਹਾਲਾਤ ਬੜੇ ਖਰਾਬ ਚੱਲਦੇ ਪਏ ਨੇ, ਨਸ਼ਿਆਂ ਦਾ ਦੌਰ ਚੱਲ ਰਿਹਾ, ਉਹਨਾਂ ਨੂੰ ਬੱਚਿਆਂ ਨੂੰ ਚਾਹੀਦਾ ਵੀ ਇਹ ਛੱਡ ਕੇ ਖੇਡਾਂ ਵਾਲੇ ਪਾਸੇ ਧਿਆਨ ਕਰਨ ਔਰ ਆਪਣੀ ਸਿਹਤ ਜਿਹੜੀ ਬਿਲਕੁਲ ਠੀਕ ਕਰਨ। ਫਿਰ ਮੇਰੇ ਵੱਲੋਂ ਜਿੰਨੇ ਵੀ ਮੇਰੇ ਸਾਡੇ ਸਾਥੀ ਛਿੰਝ ਕਰਵਾ ਰਹੇ ਨੇ, ਉਹਨਾਂ ਨੂੰ ਲੱਖ ਲੱਖ ਵਧਾਈ ਹੈ ਔਰ ਪਿੰਡ ਵਾਲਿਆਂ ਨੂੰ ਵੀ ਲੱਖ ਲੱਖ ਵਧਾਈ ਹੈ। ਜੈ ਹਿੰਦ।
ਅੱਜ ਪਿੰਡ ਡੇਹਰੀਵਾਲ ਦੇ ਵਿੱਚ ਛਿੰਝ ਮੇਲਾ ਹਰ ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਕਰਾਇਆ ਜਾ ਰਿਹਾ ਹੈ। ਅਸੀਂ ਐਮ ਐਲ ਏ ਜੋਗਿੰਦਰਪਾਲ ਜੀ ਦੇ ਅਤੀ ਧੰਨਵਾਦੀ ਹਾਂ, ਜੋ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪੁੱਜੇ ਆ।
ਸਾਰਾ ਹੀ ਪਿੰਡ ਐਮਐਲਏ ਸਾਹਿਬ ਦੇ ਨਾਲ ਆ। ਤਨ ਮਨ ਧਨ ਤੋਂ ਅਸੀਂ ਐਮਐਲਏ ਸਾਹਿਬ ਦੇ ਨਾਲ ਸਪੋਰਟਰ ਤੇ ਨਾਲ ਵੋਟਰ ਹਾਂ। ਅੱਗੇ ਆਉਣ ਵਾਲਾ ਸਮਾਂ ਚੰਗਾ ਹੋਇਆ ਤੇ ਝੰਡੀ ਵਾਲੀ ਕਾਰ 'ਚ ਬਹਿ ਕੇ ਬਾਬਾ ਜੀ ਦੇ ਦਰਬਾਰ 'ਚ ਤੇ ਮੱਥਾ ਟੇਕਣ ਐਮਐਲਏ ਸਾਹਿਬ ਆਉਣਗੇ। ਸਾਡੀ ਸਾਰੇ ਬਾਬਾ ਜੀ ਅੱਗੇ ਇਹੋ ਹੀ ਬੇਨਤੀ ਆ ਕਿ ਸਾਡੇ ਐਮਐਲਏ ਸਾਹਿਬ ਦੀ ਸਿਹਤ ਜਿਹੜੀ ਆ ਕਾਇਮ ਰਹੇ ਤੇ ਅਗਲੀ ਇਲੈਕਸ਼ਨ ਅਗਲੇ ਸਾਲ ਛਿੰਝ ਤੇ ਗੱਡੀ ਦੇ ਵਿੱਚ ਬਹਿ ਕੇ ਆਉਣ ਲਾਈਟਾਂ ਵਾਲੀ 'ਚ।
ਯੂਥ ਨੂੰ ਕੀ ਮੈਸੇਜ ਹੈਗਾ?
ਯੂਥ ਨੂੰ ਮੈਸੇਜ ਇਹੋ ਹੀ ਹੈ ਵੀ ਜਿੱਦਾਂ ਸਾਡੇ ਪਿੰਡ ਦੀ ਯੂਥ ਦੀ ਟੀਮ ਪਿਛਲੇ ਹਰ ਸਾਲ ਛਿੰਝ ਮੇਲਾ ਕਰਾਉਂਦੀ ਹੈ ਤੇ ਵੱਧ ਤੋਂ ਵੱਧ ਯੂਥ ਨੂੰ ਇਹਨਾਂ ਕਮੇਟੀਆਂ ਦੇ ਨਾਲ ਜੁੜਨਾ ਚਾਹੀਦਾ, ਛਿੰਝਾਂ ਦੇ ਵਿੱਚ ਦੇਖਣੀਆਂ ਚਾਹੀਦੀਆਂ, ਖੇਡਾਂ ਖੇਡਣੀਆਂ ਚਾਹੀਦੀਆਂ ਤੇ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ।